ਹਾਂ, ਐ ਬਾਈ ਭਾਊ ਅੱਗੇ ਜਾ ਕੇ ਸਰਕਾਰ ਬਣ ਗਈ। ਸੋ ਮੈਂ ਬੇਨਤੀ ਕਰਦਾ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ ਨੂੰ ਕਿ ਉਹ ਨਗਰ ਢੀਮਾਂ ਵਾਲੀ ਵਾਲਿਆਂ ਨੂੰ ਆਪਦਾ ਸੁਨੇਹਾ ਦੇਣ, ਆਪਦੀ ਸੁਨਹਿਰੀ ਸ਼ਬਦਾਂ ਨਾਲ ਮੁਖਾਤਿਬ ਹੋਣ। ਲਾਲਜੀਤ ਸਿੰਘ ਭੁੱਲਰ ਜੀ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਮਾਣਯੋਗ ਸਪੀਕਰ ਪੰਜਾਬ ਸਰਕਾਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਦਾ। ਬੜਾ ਪਿਆਰ ਹੈ ਇਹਨਾਂ ਦੇ ਨਾਲ ਮੇਰਾ, ਵੱਡੇ ਭਰਾ ਦੀ ਤਰ੍ਹਾਂ ਇਹ ਮੈਨੂੰ ਵੀ ਬੜਾ ਪਿਆਰ ਦਿੰਦੇ ਆ, ਵੱਡੇ ਭਰਾ ਨੇ ਮੇਰੇ। ਤੇ ਇਹਨਾਂ ਨੇ ਤੇ ਇਹਨਾਂ ਦੇ ਇੱਥੋਂ ਸਾਥੀਆਂ ਨੇ ਹਲਕੇ ਚੋਂ ਟੀਮ ਨੇ ਇਨਵਾਈਟ ਕੀਤਾ ਹੈ ਤੋਂ ਦਸ ਦਿਨ ਪਹਿਲਾਂ ਕਿ ਸਾਡੇ ਟੂਰਨਾਮੈਂਟ ਹੈ ਕਬੱਡੀ ਦਾ, ਭੁੱਲਰ ਸਾਹਿਬ ਤੁਸੀਂ ਜ਼ਰੂਰ ਆਉਣਾ। ਮੇਰੇ ਹਲਕੇ 'ਚ ਸਰਪੰਚਾਂ ਦੀ ਇਲੈਕਸ਼ਨ ਸਾਰੇ ਪੰਜਾਬ 'ਚ ਹੀ ਹੈ ਤੇ ਮੇਰੇ ਹਲਕੇ 'ਚ ਮੇਰੇ ਵਾਲੇ ਸਰਪੰਚ। ਅੱਜ ਅਸੀਂ ਇੱਕ ਦੂਜੇ ਨਾਲ ਰਾਬਤਾ ਕਰਦੇ ਪਏ ਹਾਂ ਕਿਉਂਕਿ ਪੂਰੇ ਪੰਜਾਬ 'ਚ ਸਰਪੰਚੀ ਦੀ ਇਲੈਕਸ਼ਨ ਦਾ ਬੜਾ ਲੋਕਾਂ ਨੂੰ ਉਤਸ਼ਾਹ ਸੀ ਤੇ ਬੜਾ ਸਬਰ ਰੱਖਿਆ ਸੰਗਤ ਨੇ, ਤੇ ਹੁਣ ਸਬਰ ਦਾ ਜਿਹੜਾ ਬੰਨ੍ਹ ਉਹ ਟੁੱਟਦਾ ਪਿਆ ਸੀ। ਹਰੇਕ ਨੂੰ ਇਹ ਵੀ ਮੈਂ ਹੁਣ ਦੋਨੋਂ ਸਰਪੰਚ ਬਣ ਜਾ। ਤੇ ਅੱਜ ਸਵੇਰ ਦੇ ਮਿਲਣ ਆਉਂਦੇ ਸੀ, ਪਰ ਮੈਂ ਵਿੱਚੋਂ ਟਾਈਮ ਕੱਢ ਕੇ ਸੰਗਤ ਨੂੰ ਕਹਿ ਕੇ ਵੀ ਵੱਡੇ ਭਰਾ ਦੇ ਹਲਕੇ ਤੋਂ ਸੰਗਤ ਨੇ ਬੁਲਾਵਾ ਦਿੱਤਾ, ਜ਼ਰੂਰ ਜਾਣਾ। ਮੈਂ ਵਧਾਈ ਦੇਣਾ, ਮੁਬਾਰਕ ਦੇਣਾ ਸਾਡੇ ਜਿੰਨੇ ਵੀ ਕਬੱਡੀ ਦੇ ਪਲੇਅਰ ਨੇ, ਸਾਥੀ ਨੇ, ਇਹਨਾਂ ਨੇ ਸਮਾਜ ਨੂੰ, ਸਾਡੇ ਪੰਜਾਬ ਨੂੰ ਤਰੱਕੀ ਵਾਲੇ ਪਾਸੇ ਤੇ ਸਿਹਤਮੰਦੀ ਵਾਲੇ ਪਾਸੇ ਲੈ ਕੇ ਜਾਣਾ। ਮੈਂ ਮੁਬਾਰਕਬਾਦ ਦੇਣਾ ਜਿੱਤੀ ਟੀਮ ਨੂੰ ਤੇ ਜਿਹੜੀਆਂ ਟੀਮਾਂ ਦੂਜੇ ਤੀਜੇ ਨੰਬਰ ਤੇ ਆਈਆਂ ਉਹਨਾਂ ਨੂੰ ਵੀ ਵਧਾਈ। ਸਭ ਤੋਂ ਵੱਡੀ ਗੱਲ ਹੈ ਜਿਹੜੀ ਪਾਰਟੀਸਪੇਟ ਕਰਨਾ, ਜਿਹੜਾ ਕਿਸੇ ਗਰਾਊਂਡ ਦੇ ਵਿੱਚ ਜਾ ਕੇ ਖੇਡਣਾ, ਸਭ ਤੋਂ ਵੱਡਾ ਉਦਮ ਤੇ ਉਪਰਾਲਾ ਇਹੋ ਆ। ਮੈਂ ਸਾਰੀਆਂ ਟੀਮਾਂ ਨੂੰ ਤੇ ਪੂਰੀ ਜਿਹੜੀ ਸਾਡੀ ਫਰੀਦਕੋਟ ਜ਼ਿਲ੍ਹੇ ਦੀ ਸੰਗਤ ਬੈਠੀ ਹੈ ਇੱਥੇ, ਠਾਠਾਂ ਮਾਰਦਾ ਇਕੱਠ ਆ, ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਤੇ ਸਭ ਤੋਂ ਵੱਧ ਮੁਬਾਰਕਾਂ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ। ਹੋ ਸਕਦਾ ਹੋਰ ਵੱਡੀਆਂ ਮੁਬਾਰਕਾਂ ਬਣ ਜਾਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਪਿਆਰ ਸਤਿਕਾਰ ਮਾਣ ਦਿੱਤਾ ਤੇ ਆਉਣ ਵਾਲਾ ਸਮਾਂ ਹਰੇਕ ਲਈ ਖੁਸ਼ੀਆਂ ਵਾਲਾ, ਭਾਗਾਂ ਭਰਿਆ ਆਵੇ, ਹਰੇਕ ਦੇ ਬੱਚੇ ਤਰੱਕੀਆਂ ਕਰਨ, ਖੁਸ਼ੀਆਂ ਖੇੜੇ ਮਾਣਨ ਤੇ ਆਉਣ ਵਾਲਾ ਸਮਾਂ ਜਿਹੜਾ ਤੁਹਾਡੇ ਬੱਚੇ ਪੜ੍ਹ ਲਿਖ ਕੇ ਉੱਚ ਪਦਵੀਆਂ ਤੇ ਡੀਸੀ, ਐਸਐਸਪੀ, ਐਸਡੀਐਮ, ਤਹਿਸੀਲਦਾਰ ਬਣਨ, ਤਾਂ ਜੋ ਸਾਡੇ ਪੰਜਾਬ ਦਾ ਨਾਂ ਬੁਲੰਦੀਆਂ ਤੇ ਪਹੁੰਚੇ ਤੇ ਸਾਡੀਆਂ ਆਉਣ ਵਾਲੀਆਂ ਯੁਵਾ ਪੀੜ੍ਹੀਆਂ ਜਿਹੜੀਆਂ ਉਹ ਸਾਡੇ ਪੰਜਾਬ ਦਾ, ਭਾਰਤ ਦਾ ਨਾਂ ਪੂਰੀ ਦੁਨੀਆ 'ਚ ਰੋਸ਼ਨ ਕਰਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।